ਤੇ ਅਸੀਂ ਗੱਲ ਕਰਦੇ ਹਾਂ ਓਨਰ ਦੇ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡਾ ਡ੍ਰੀਮ ਸੀ, ਕਿਵੇਂ ਕੁ ਤੁਹਾਨੂੰ ਖਿਆਲ ਆਇਆ ਕਿ showroom ਖੋਲਣ ਦਾ?
ਅਸੀਂ ਜਦੋਂ ਆਪਣੀ ਕਾਲਜ ਲਾਈਫ 'ਚ ਪੜ੍ਹਦੇ ਸੀਗੇ ਤਾਂ ਨਾਲ ਦੇ ਮੁੰਡਿਆਂ ਨੂੰ ਸ਼ੌਂਕ ਹੁੰਦਾ ਸੀ ਬੂਟਾਂ ਦਾ। ਕਦੀ ਅਸੀਂ ਚੰਡੀਗੜ੍ਹ ਜਾਣਾ, ਜਲੰਧਰ ਜਾਣਾ, ਤਾਂ ਮੇਰੇ ਦਿਮਾਗ 'ਚ ਖਿਆਲ ਆ ਗਿਆ ਅਸੀਂ ਵੀ ਆਪਣਾ ਇੱਕ ਵੱਖਰਾ showroom ਖੋਲੀਏ ਜਿੱਥੇ ਫਸਟ ਕਾਪੀ ਸਾਰਾ ਅਵੇਲੇਬਲ ਹੋਵੇ। ਸਾਡੇ showroom 'ਚ ਹਰੇਕ ਬ੍ਰਾਂਡ ਦੀ ਫਸਟ ਕਾਪੀ ਅਵੇਲੇਬਲ ਮਿਲਦੀ।
ਭਾਈ, ਤੁਹਾਡੇ ਕੋਲ ਮੈਨਸ ਫੁੱਟਵੇਅਰ ਦੇ ਵਿੱਚ ਕੀ ਕੀ ਅਵੇਲੇਬਲ ਹੈ?
ਸਾਡੇ ਕੋਲ ਸਪੋਰਟਸ, ਕੈਜੂਅਲ, ਫਾਰਮਲ, ਸਲੀਪਰ, ਚੱਪਲ ਐਂਡ ਸਾਰੇ ਤਰ੍ਹਾਂ ਦੀ ਵੈਰਾਈਟੀ ਹੈਗੀ ਹੈ ਜੀ।
ਸਰ, ਤੁਹਾਡੇ ਕੋਲ ਕਿਹੜੇ ਕਿਹੜੇ ਬ੍ਰਾਂਡ ਦੀ ਫਰਸਟ ਕਾਪੀ ਅਵੇਲੇਬਲ ਹੈ?
ਹਾਂਜੀ, ਸਾਡੇ ਕੋਲ ਜੀ ਆਹ ਦੇਖੋ, ਨਾਈਕੀ ਆ, ਐਡੀਡਾਸ ਹੈ, ਸਕੈਚਰ ਹੈ ਜੀ, ਨਿਊ ਬੈਲੈਂਸ ਹੈਗਾ, ਇਹ ਫਿਰ ਦੁਬਾਰਾ ਐਡੀਡਾਸ ਹੈਗਾ ਜੀ, ਅੰਡਰ ਆਰਮ ਹੈਗਾ, A six ਦਾ ਹੈਗਾ। ਸਾਡੇ ਕੋਲ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਅਵੇਲੇਬਲ ਹੈ ਜੀ।
ਸਰ, ਤੁਸੀਂ ਆਪਣੇ ਕਸਟਮਰਸ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਡਮ, ਮੈਂ ਅਪੀਲ ਕਰਨਾ ਚਾਹੁੰਦਾ ਕਿ ਆਪਣਾ showroom ਹੈਗਾ ਹਾਈਵੇ ਪਲਾਜ਼ਾ ਦੇ ਲਾਗੇ। ਆਪਣਾ ਫਸਟ ਕਾਪੀ ਹਰੇਕ ਤਰ੍ਹਾਂ ਦੇ ਬ੍ਰਾਂਡ ਆਪਣੇ ਕੋਲ ਅਵੇਲੇਬਲ ਆ। ਮੈਂ ਇਲਾਕਾ ਵਾਸੀਆਂ ਨੂੰ ਇਹ ਅਪੀਲ ਕਰਦਾ ਹਾਂ ਕਿ ਇੱਕ ਵਾਰੀ ਸਾਡੀ ਦੁਕਾਨ ਤੇ ਵਿਜ਼ਿਟ ਜ਼ਰੂਰ ਕਰਨ। ਅਸੀਂ ਬਾਜ਼ਾਰ ਨਾਲੋਂ ਘੱਟ ਰੇਟਾਂ ਤੇ ਉਹਨਾਂ ਨੂੰ ਇੱਥੇ ਸ਼ੂ ਜਿਹੜੇ ਮੁਹੱਈਆ ਕਰਾਵਾਂਗੇ। ਕੋਈ ਜਲੰਧਰ, ਲੁਧਿਆਣੇ ਜਾਣ ਦੀ ਲੋੜ ਨਹੀਂ, ਚੰਡੀਗੜ੍ਹ ਤੱਕ ਵੀ ਜਾਣ ਦੀ ਲੋੜ। ਇੱਥੇ ਸਸਤੇ ਰੇਟਾਂ ਦੇ ਵਿੱਚ ਆਪਾਂ, ਖਾਸ ਕਰਕੇ ਕਾਲਜ ਦੇ ਬੱਚਿਆਂ ਨੂੰ ਮੈਂ ਕਹਿਣਾ ਚਾਹੁੰਦਾ, ਇੱਕ ਵਾਰੀ ਵਿਜ਼ਿਟ ਜ਼ਰੂਰ ਕਰਨ, ਸਾਨੂੰ ਸੇਵਾ ਦਾ ਮੌਕਾ ਦੇਣ। ਆਪਾਂ ਉਹਨਾਂ ਨੂੰ ਬਹੁਤ ਘੱਟ ਰੇਟ ਤੇ ਇੱਥੇ ਸ਼ੂ ਮੁਹੱਈਆ ਕਰਾਵਾਂਗੇ।
ਸ਼ੂ ਪੁਆਇੰਟ showroom ਦੀ ਵਧੇਰੇ ਜਾਣਕਾਰੀ ਲਈ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ।